ਆਹ ਫੋਕਸ ਲਾਈਟ ਹੁੰਦੀ ਆ।
ਠੀਕ ਹੈ ਜੀ।
ਐਦਾਂ ਕਰਕੇ ਨਾ ਚਾਨਣੇ ਦਾ ਐ ਲੰਮਾ ਚੱਲ ਜਾਂਦਾ।
ਠੀਕ ਹੈ।
ਹਾਂਜੀ।
ਇਹ ਕਿੰਨੇ ਦਾ ਵੀਰੇ ਮੈਟ ਇੱਕ?
ਇਹ 50 ਰੁਪਏ ਦਾ ਜੀ।
ਪੀਸ ਇੱਕ?
ਹਾਂਜੀ। ਆਹ 80 ਰੁਪਏ ਦਾ ਜੀ 2x2 ਵਾਲਾ।
ਠੀਕ ਹੈ।
ਇੱਕ 3x3 ਵਾਲਾ ਉਹ 150 ਦਾ ਵੀ ਹੈਗਾ। 200 ਰੁਪਏ ਕਿਲੋ ਆ ਗਿਆ ਗਰੀਸ ਜੀ।
ਠੀਕ ਹੈ।
ਕੁਆਲਿਟੀ ਆਪਣੇ ਜ਼ਿਮੀਂਦਾਰ ਭਰਾ ਬੇਲਰਾਂ 'ਚ ਸਾਰਿਆਂ 'ਚ ਇਹੀ ਵਰਤਦੇ ਆ।
ਠੀਕ ਹੈ।
ਤੂੜੀ ਵਾਲੀ ਕੰਪੈਨ, ਵੱਡੀ ਕੰਪੈਨ 'ਚ।
ਠੀਕ ਹੈ ਜੀ।
ਤੇ ਮੁਗਲੈਲ 170 ਰੁਪਏ ਲੀਟਰ ਆ, 1540 ਤੇ 2040।
ਕੁਆਲਿਟੀ ਵਧੀਆ ਹੋਊਗੀ ਬਈ।
ਬਹੁਤ ਇੱਕ ਨੰਬਰ ਆ ਜੀ। ਤੇ 20 ਜਿਹੜਾ 90 ਨੰਬਰ ਸੀ ਵਾਲਾ ਉਹ 150 ਰੁਪਏ ਲੀਟਰ ਆ।
ਇਹ ਸ਼ਿਪ ਦੇ ਹੈਗੇ?
ਬਿਲਕੁਲ ਜੀ, ਉੱਥੋਂ ਹੀ ਮਿਲੇ ਆਪਾਂ ਨੂੰ ਵੀਰੇ। 1994 ਤੋਂ ਲੈ ਕੇ 2013 ਤੱਕ ਦਾ ਆ ਵੀ ਉੱਪਰ ਤੁਹਾਨੂੰ ਦਿਸ ਜਾਣਾ 2008 ਮਾਡਲ।
ਹਾਂਜੀ।
ਐ ਸਾਰਿਆਂ ਦੇ ਲੱਗੇ ਹੋਏ ਆ।
ਠੀਕ ਹੈ, ਅੱਡੋ ਅੱਡ ਛੋਟੇ ਵੱਡੇ ਸਾਈਜ਼ ਨਾਲ ਹਨਾ ਬਣਿਆ।
ਹਾਂਜੀ ਹਾਂਜੀ ਬਿਲਕੁਲ।
ਕਿੰਨੇ ਦਾ ਪੈਂਦਾ ਵੀਰੇ ਇਹ?
ਇਹ ਵੀਰੇ 100, 150 ਤੇ 200 ਤਿੰਨ ਤਰ੍ਹਾਂ ਦਾ।
ਠੀਕ ਹੈ।
ਹਾਂਜੀ
ਲਾਈਟਾਂ ਚੈੱਕ ਕਰ ਸਕਦੇ ਵੀਰੇ, ਵਰਕਿੰਗ ਆ ਇਹ?
ਬਿਲਕੁਲ, ਇਹ ਇੰਡੀਅਨ ਨੇ ਆਪਣੀਆਂ, ਇਹ ਸ਼ਿਪ ਵਾਲੀਆਂ ਨਹੀਂ ਆ।
ਠੀਕ ਹੈ। ਠੀਕ ਹੈ, ਦੱਸ ਕੇ ਦੇਣੀ ਆ ਚੀਜ਼, ਕੋਈ ਚੀਜ਼ ਆ ਵੀ ਐ ਨਹੀਂਗਾ ਵੀ
ਦੱਸ ਕੇ ਦੇ ਰਹੇ ਵੀ ਮੜਨ ਵਾਲੀ ਗੱਲ ਨਹੀਂ ਹੈਗੀ। ਕਹਿ ਲਓ ਵੀ ਕੋਈ ਆਇਆ ਵੀ ਮੜ ਦਿਓ ਵੀ ਇਹ ਤਾਂ ਸ਼ਿਪ ਵਾਲੀ ਆ ਕਹਿ ਕਹਿ ਕੇ, ਨਹੀਂ ਉਹ ਗੱਲ ਨਹੀਂ ਕਰਦੇ।
ਹੁਣ ਆਏ ਆ ਲੱਗੀਆਂ ਪਈਆਂ, ਆਪਾਂ ਇਹਨੂੰ ਨਾ ਜੱਜ ਨਹੀਂ ਕਰ ਸਕਦੇ ਵੀ ਸ਼ਿਪ ਦੀਆਂ ਕਿ ਇੱਧਰ ਦੀਆਂ, ਆਮ ਬੰਦਾ।
ਹਾਂਜੀ, ਪਰ ਆਪਾਂ ਦੱਸ ਕੇ ਦੇਣੀ ਹੁੰਦੀ ਆ।
ਠੀਕ ਆ ਬਈ। ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Royal Farmer TV ਤੇ।
ਵਧੀਆ ਜੀ।
1313 ਸ਼ਿਪ ਯਾਰਡ ਖੜੇ ਸੀ, ਲੋਕੇਸ਼ਨ ਚੈੱਕ ਕਰ ਲਓ, ਮਲੋਟ ਦੇ ਵਿੱਚ ਖੜੇ ਆਂਗੇ। ਤੇ ਬਾਈ ਵਰਗਿਆਂ ਕੋਲੇ ਸਮੁੰਦਰੀ ਜਹਾਜ਼ਾਂ ਦਾ ਸਮਾਨ ਹੁੰਦਾ ਤੇ ਬਾਈ ਵਰਗਿਆਂ ਨਾਲ ਕਰਦੇ ਆਂ ਗੱਲਬਾਤ।
ਉਹ ਬੰਦਾ ਉੱਤੇ ਗਿਆ ਹੋਇਆ, ਮੈਂ ਮੈਚ ਲੱਗਿਆ, ਵੀਡੀਓ ਕੈਪਚਰ ਕਰ ਲਾਂ ਫਿਰ। ਹੈ 2 ਮਿੰਟ ਤੱਕ ਆ ਜਾਂਦਾ, ਉਹਦੇ ਨਾਲ ਗੱਲ ਕਰ ਲਓ।
ਆ ਤੁਸੀਂ ਚੈੱਕ ਕਰੋ, ਕੋਟ ਕਾਟ ਦੂਜੇ ਸਾਰਾ ਜੁਗਾੜਮੈਂਟ ਬਾਹਰ ਲਈ ਹੈਗਾ। ਤੇ ਆ ਬੈਠਿਆ ਬਾਈ, ਕੀ ਹਾਲ ਆ ਬਾਈ?
ਬਹੁਤ ਵਧੀਆ ਵੀਰੇ, ਆਪਣੇ ਸੁਣਾਓ ਜੀ।
ਵਧੀਆ ਵੀਰੇ। ਬਾਈ ਮਲੋਟ ਦੇ ਵਿੱਚ ਇੱਕ ਨਵੀਂ ਚੀਜ਼ ਸ਼ੁਰੂ ਕੀਤੀ ਆ ਹਨਾ ਤੁਸੀਂ, ਤੇ ਕੀ ਰੀਜ਼ਨ ਸੀ ਬਾਈ ਇਸ ਚੀਜ਼ ਦਾ ਸ਼ੁਰੂ ਕਰਨ ਦਾ?
ਹਾਂਜੀ ਬਾਈ ਜੀ, ਬਸ ਚਲੋ ਕਹਿੰਦੇ ਹੁੰਦੇ ਵੀ ਰੱਬ ਹੀ ਲੈ ਕੇ ਆਉਣ ਵਾਲਾ ਹੁੰਦਾ, ਜਿਹੜੇ ਰਾਹ ਵੀ ਪੈ ਜਾਈਏ।
ਠੀਕ ਹੈ।
ਤੇ ਵਾਹੀ ਕਰਦੇ ਕਰਦੇ ਨਾਲ ਇੱਧਰ ਨੂੰ ਤੁਰ ਆਏ।
ਤੇ ਸਮਾਨ ਬਾਈ ਆਪਣੇ ਕੋਲ ਟੋਟਲੀ ਸ਼ਿਪ ਵਾਲਾ ਹੁੰਦਾ?
ਹਾਂਜੀ ਟੋਟਲੀ ਆ, ਨਵਾਂ ਵੀ ਹੈਗਾ, ਸ਼ਿਪ ਵਾਲਾ ਵੀ ਆ। ਉਹ ਜਿਹੜੀ ਚੀਜ਼ ਵੀ ਹੈਗੀ ਆਪਾਂ ਦੱਸ ਕੇ ਦੇਣੀ, ਅਗਲੇ ਨੇ ਦੇਖ ਕੇ ਲੈਣੀ।
ਠੀਕ।
ਅੱਡ ਅੱਡ ਪਾਰਟੀਸ਼ਨ ਬਣਾਏ ਹੋਏ ਆ।
ਚਲੋ ਆਪਾਂ ਇਧਰੋਂ ਸ਼ੁਰੂ ਕਰ ਲਈਏ ਪਹਿਲਾਂ ਹਨਾ।
ਹਾਂਜੀ ਜ਼ਰੂਰ।
ਠੀਕ ਹੈ। ਆਹ ਕੁਛ ਮੈਨੂੰ ਲੱਗਦਾ ਨਵਾਂ ਸਮਾਨ ਪਿਆ ਹਨਾ ਵੀਰੇ?
ਨਾ ਵੀਰੇ, ਆਹ ਨਾ ਕੈਮੀਕਲ ਸੀਗਾ ਸਾਰਾ, ਆਪਾਂ ਨੂੰ ਲੋਟ ਚੱਕਿਆ। ਇਹ ਅਸੀਂ ਆਪਦੀ ਪੈਕਿੰਗ ਬੋਤਲਾਂ 'ਚ ਕਰਤੀ, ਉਦਾਂ ਤਾਂ ਵੱਡੇ ਬੈਰਲ ਡਰਮ ਹੀ ਹੁੰਦੇ ਆ।
ਠੀਕ ਹੈ ਜੀ। ਕੀ ਚੀਜ਼ ਆ ਬਾਈ ਇਹ?
ਇਹ ਆ ਗਿਆ ਹਾਰਪਿਕ ਟਾਇਲਟ ਵਾਲਾ ਜਿਵੇਂ, ਆਹ ਆ ਗਿਆ ਭਾਂਡੇ ਧੋਣ ਵਾਲਾ, ਤੇ ਆਹ ਤਾਂ ਮੁੱਕ ਗਿਆ, ਇੱਥੇ ਸੀਗਾ ਕੱਪੜੇ ਧੋਣ ਵਾਲਾ, ਉਹ ਹੈਂਡ ਵਾਸ਼ ਆ ਗਿਆ।
ਠੀਕ ਹੈ। ਠੀਕ ਹੈ। ਠੀਕ ਹੈ ਜੀ। ਠੀਕ, ਇਹ ਸ਼ਿਪ ਵਾਲਾ ਸਾਰਾ, ਤੇ ਆ ਵੀ ਸ਼ਿਪ ਵਾਲਾ ਹੀ ਆ।
ਬਿਲਕੁਲ ਜੀ। ਹਾਂਜੀ, ਆਹ ਆ ਗਿਆ ਸ਼ੈਂਪੂ ਆਪਣੇ ਸਿਰ ਵਾਲਾ, ਵਾਲਾਂ ਵਾਲਾ।
ਠੀਕ ਹੈ ਵੀਰੇ।
ਤੇ ਆਹ ਟੌਰਚਾਂ, ਇਹ ਆਪਾਂ ਕਹਿ ਸ਼ਿਪ ਵਾਲੀਆਂ ਤਾਂ ਨਹੀਂ ਕਹਿੰਦੇ, ਮੇਡ ਇਨ ਹੁੰਦੀਆਂ ਤਾਂ ਚਾਈਨਾ, ਪਰ ਚਲੋ ਕੁਆਲਿਟੀ ਤੇ ਚੀਜ਼ ਵਧੀਆ। ਆਹ ਫੋਕਸ ਲਾਈਟ ਹੁੰਦੀ ਆ, ਐਦਾਂ ਕਰਕੇ ਨਾ ਚਾਨਣੇ ਦਾ ਐ ਲੰਮਾ ਚੱਲ ਜਾਂਦਾ।
ਠੀਕ ਹੈ ਜੀ। ਠੀਕ ਹੈ।
ਹਾਂਜੀ।
ਤੇ ਬਾਈ ਆਹ ਸ਼ੈਂਪੂ ਕਿੰਨੇ ਦਾ ਪੈਂਦਾ ਗਾ?
ਇਹ ਸ਼ੈਂਪੂ 250 ਦਾ ਜੀ।
ਲੀਟਰ ਹੁੰਦਾ ਇਹ?
ਹਾਂਜੀ।
ਠੀਕ ਹੈ, ਬਾਹਰ ਦਾ।
ਬਿਲਕੁਲ ਜੀ, ਬਹੁਤ ਵਧੀਆ ਜੀ।
ਤੇ ਬਾਕੀ ਤੁਸੀਂ ਦੇਖ ਸਕਦੇ ਹੋ ਦੂਰਬੀਨਾਂ ਵਗੈਰਾ ਪਈਆਂ।
ਹਾਂਜੀ,
ਤੇ ਉੱਪਰ ਆਪਣੇ
ਉਹ ਅੰਟੀਕ ਚੀਜ਼ਾਂ ਵੀ ਪਈਆਂ ਹੋਈਆਂ ਨੇ, ਟੈਲੀਗ੍ਰਾਫ ਹੋ ਗਏ, ਕੰਪਾਸ ਹੋ ਗਿਆ, ਸਾਰਾ ਕੁਝ ਹੀ ਹੈ ਜੀ।
ਹਾਂ, ਆਪਾਂ ਦੇਖ ਰਹੇ ਹਾਂਗੇ ਬਾਈ। ਠੀਕ, ਕਿੰਨੇ ਦਾ ਵੀਰੇ ਉਹ?
ਉਹ ਵੀਰੇ ਸਾਰਿਆਂ ਦੀ ਅੱਡੋ ਅੱਡ ਰੇਟ ਆ, ਉਹ ਨਾ ਬਰੀਕੀ ਦੀਆਂ ਚੀਜ਼ਾਂ ਵਾਲੀਆਂ ਨੇ।
ਠੀਕ ਹੈ, ਹੈ ਸ਼ਿਪ ਦਾ ਓਰੀਜਨਲ ਆ।
ਹਾਂਜੀ, ਬਿਲਕੁਲ ਬਿਲਕੁਲ ਜੀ।
ਠੀਕ ਹੈ। ਤੇ ਵੀਰੇ ਇੱਕ ਆਹ ਪਰਫਿਊਮ ਵਗੈਰਾ, ਇਹ ਵੀ ਸ਼ਿਪ ਦੇ ਹੈਗੇ?
ਹਾਂ, ਇਹ ਉੱਥੇ ਆਪਾਂ ਨੂੰ ਮਿਲਦੇ ਆ ਇੰਪੋਰਟਡ ਕਹਿ ਕੇ, ਤੇ ਕੁਆਲਿਟੀ ਵੀ ਵਧੀਆ ਹੁੰਦੀ ਆ ਤੇ ਫਰੈਗਰੈਂਸ ਵੀ ਬਹੁਤ ਸ਼ਾਨਦਾਰ ਹੁੰਦੀ ਇਹਨਾਂ ਦੀ ਜੀ।
ਠੀਕ ਹੈ, ਠੀਕ ਹੈ ਬਾਈ। ਤੇ ਬਾਕੀ ਅੱਗੇ ਆ ਤੁਸੀਂ ਦੇਖ ਲਓ, ਆਹ ਮੈਨੂੰ ਲੱਗਦਾ ਕੋਈ ਸਮਾਨ ਆਪਣਾ ਇੱਧਰਲਾ ਹਨਾ।
ਇਹ ਨਾ ਆਪਣੀ ਨਾਲ ਟਰੈਕਟਰ ਅਸੈਸਰੀ ਦੀ ਦੁਕਾਨ ਸੀ ਪਹਿਲਾਂ, ਤੇ ਉਹ ਫਿਰ ਆਪਾਂ ਚਲੋ ਕੰਮ ਘਟਾਤਾ, ਤੇ ਉਹ ਜਿਹੜਾ ਵਧਿਆ ਸਮਾਨ ਆ ਆਪਾਂ ਰੱਖਿਆ ਹੋਇਆ ਵੀ ਚਲੋ ਜਿਵੇਂ ਹੈਗਾ ਦੇ ਰਹੇ ਆ ਚੀਜ਼।
ਠੀਕ ਹੈ ਬਾਈ। ਤੇ ਆਪ ਠੀਕ ਆ। ਬਾਕੀ ਆਹ ਮੈਟ ਸ਼ਿਪ ਦੇ ਹੈਗੇ ਹਨਾ।
ਹਾਂਜੀ ਬਿਲਕੁਲ, ਇਹ ਸਾਰੇ।
ਇਹ ਕਿੰਨੇ ਦਾ ਵੀਰੇ ਮੈਟ ਇੱਕ
ਇਹ 50 ਰੁਪਏ ਦਾ ਜੀ।
ਪੀਸ ਇੱਕ?
ਹਾਂਜੀ, ਆਹ 80 ਰੁਪਏ ਦਾ ਜੀ 2x2 ਵਾਲਾ, ਇੱਕ 3x3 ਵਾਲਾ ਉਹ 150 ਦਾ ਵੀ ਹੈਗਾ ਜੀ।
ਠੀਕ ਹੈ। ਤੇ ਜੇ ਜਿਮ ਵਗੈਰਾ ਕਿਸੇ ਨੇ ਸ਼ੁਰੂ ਕਰਨੀ ਆ
ਹਾਂਜੀ, ਜਿਵੇਂ ਮਰਜ਼ੀ ਆਪਣੇ ਕੋਲ ਹੈਗੀ ਆ ਫਾਈਲ ਕੈਰੀਏ ਦਾ ਬੰਦੇ 2-3 ਲੈ ਕੇ ਗਏ ਪੂਰੀ ਜਿੰਮ 'ਚ ਵਿਛਾਈ ਵਾਸਤੇ।
ਤੇ ਆਪ ਆਪਣਾ ਇਹ ਵੀ ਬਾਹਰ ਦਾ ਕੀ ਆਪਣਾ?
ਨਹੀਂ, ਇਹ ਲਿਫਾਫਾ ਪੈਪ ਆ, ਜਿਵੇਂ ਹੁਣ ਮੰਨ ਲਓ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਖੁਦ ਵਾਹੀ ਕਰਦੇ ਹਨਾ, ਉਧਰੋਂ ਏਡੀ ਲੰਮੀ ਲੈਂਥ ਨਹੀਂ ਆਉਂਦੀ ਲਿਫਾਫਾ ਪੈਪ ਦੀ, ਇਹ ਆਪਾਂ ਲਿਆ ਕੇ ਰੱਖਿਆ ਵਧੀਆ ਕੁਆਲਿਟੀ ਦਾ
ਠੀਕ ਹੈ, ਠੀਕ ਹੈ, ਠੀਕ ਹੈ ਜੀ। ਠੀਕ, ਸਮਾਨ ਆਪਣੇ ਕੋਲ ਟੋਟਲੀ ਵਧੀਆ ਮਿਲ।
ਟੋਟਲੀ ਹੈ। ਹਾਂਜੀ,
ਤੇ ਆਹ ਪਿੱਛੇ ਗਰੀਸ ਵਗੈਰਾ ਤੁਸੀਂ ਚੈੱਕ,
ਨਹੀਂ ਇਹ ਹੈਗਾ ਜੀ ਰੰਗ ਕਲਰ ਜੀ, ਇਹ ਵੀ ਸ਼ਿਪ ਵਾਲਾ ਜੀ ਬਿਲਕੁਲ।
ਕਲਰ ਇਹ ਸ਼ਿਪ ਦਾ ਬਾਹਰ ਦਾ। ਠੀਕ ਹੈ। ਤੇ ਵੀਰੇ ਉਹ ਆਪਾਂ ਡਰਮ ਦੇਖ ਰਹੇ ਹੈਗੇ ਮਗਰ, ਇਹ ਗਰੀਸ ਦੇ ਹੈਗੇ ਮੁਗਲੈਲ ਆ ਇਹ?
ਹਾਂਜੀ, ਦੋਨੋਂ ਹੀ ਆ ਵੀਰੇ, 20-40 ਮੁਗਲੈਲ ਤੇ 15-40, 90 ਨੰਬਰ ਸੀਐਲ ਤੇ ਗਰੀਸ ਵੀ ਆ ਗਿਆ।
ਸਾਨੂੰ ਰੇਟ ਦੱਸੋਗੇ ਬਾਈ 90 ਨੰਬਰ ਦਾ?
ਹਾਂਜੀ, 200 ਰੁਪਏ ਕਿਲੋ ਆ ਗਿਆ ਗਰੀਸ ਜੀ।
ਠੀਕ ਹੈ,
ਕੁਆਲਿਟੀ ਆਪਣੇ ਜ਼ਿਮੀਂਦਾਰ ਭਰਾ ਬੇਲਰਾਂ 'ਚ ਸਾਰਿਆਂ 'ਚ ਇਹੀ ਵਰਤਦੇ ਆ, ਤੂੜੀ ਵਾਲੀ ਕੰਪੈਨ, ਵੱਡੀ ਕੰਪੈਨ 'ਚ।
ਠੀਕ ਹੈ, ਠੀਕ ਹੈ ਜੀ।
ਤੇ ਮੁਗਲੈਲ 170 ਰੁਪਏ ਲੀਟਰ ਆ, 15-40 ਤੇ 20-40,
ਕੁਆਲਿਟੀ ਵਧੀਆ ਹੋਊਗੀ ਬਈ।
ਬਹੁਤ ਇੱਕ ਨੰਬਰ ਆ ਜੀ। ਤੇ 20 ਜਿਹੜਾ 90 ਨੰਬਰ ਸੀ ਵਾਲਾ ਉਹ 150 ਰੁਪਏ ਲੀਟਰ ਆ।
ਤੇ ਬਾਈ ਯਾਰ ਇੱਕ ਆਹ ਜਿੰਦੇ ਦੇਖ ਰਹੇ ਆ ਆਪਣੇ ਪੁਰਾਣੇ ਸਮਿਆਂ ਵਾਲੇ ਹਨਾ, ਇਹ ਸ਼ਿਪ ਦੇ ਹੈਗੇ?
ਹਾਂਜੀ ਬਿਲਕੁਲ ਜੀ, ਉੱਥੋਂ ਹੀ ਮਿਲੇ ਆਪਾਂ ਨੂੰ ਵੀਰੇ, 1994 ਤੋਂ ਲੈ ਕੇ 2013 ਤੱਕ ਦਾ ਆ ਵੀ ਉੱਪਰ ਤੁਹਾਨੂੰ ਦਿਸ ਜਾਣਾ 2008 ਮਾਡਲ, ਐ ਸਾਰਿਆਂ ਦੇ ਲੱਗੇ ਹੋਏ ਆ।
ਹਾਂਜੀ, ਠੀਕ ਹੈ। ਅੱਡੋ ਅੱਡ ਛੋਟੇ ਵੱਡੇ ਸਾਈਜ਼ ਨਾਲ ਹਨਾ ਬਣਿਆ।
ਹਾਂਜੀ ਹਾਂਜੀ ਬਿਲਕੁਲ।
ਕਿੰਨੇ ਦਾ ਪੈਂਦਾ ਵੀਰੇ ਇਹ?
ਇਹ ਵੀਰੇ 100, 150 ਤੇ 200 ਤਿੰਨ ਤਰ੍ਹਾਂ ਦਾ।
ਠੀਕ ਹੈ। ਤੇ ਮਿੱਤਰੋ ਤਰੀਕ ਹੈਗਾ ਅੱਜ 16 ਸਤੰਬਰ 2023 ਦੀ ਵੀਡੀਓ, 24 ਦੀ ਵੀਡੀਓ ਇਹ।
ਹਾਂਜੀ ਹਾਂਜੀ
ਅੱਜ ਦੇ ਰੇਟ ਆ, ਰੇਟ ਵੱਧ ਵੀ ਸਕਦੇ ਆ ਬਾਈ ਹਨਾ, ਤੇ ਰੇਟ ਘੱਟ।
ਹਾਂਜੀ, ਉਹ ਵੀਰੇ ਜਿਵੇਂ ਸਮਾਨ ਆਉਂਦਾ ਕਿਸੇ ਦਾ ਵੱਧ ਵੀ ਜਾਂਦਾ, ਕਿਸੇ ਦਾ ਘੱਟ ਵੀ ਜਾਂਦਾ। ਫਿਰ ਸਾਨੂੰ ਕਈ ਵੀਰ ਭਰਾ ਕਹਿੰਦੇ ਹੁੰਦੇ ਆ ਵੀ ਤੁਸੀਂ ਬਈ ਘਟਾਤਾ, ਸੌਰੀ ਘਟਾਉਣ ਦਾ ਤਾਂ ਅੱਜ ਕੱਲ੍ਹ ਕੋਈ ਵੈਸੇ ਕਹਿੰਦਾ ਹੀ ਨਹੀਂ ਹੁੰਦਾ, ਕਹਿੰਦੇ ਹੁੰਦੇ ਬਈ ਤੁਸੀਂ ਰੇਟ ਵਧਾਤਾ।
ਹਾਂ ਹਾਂ ਹਾਂ, ਵਧਾਉਣ ਦੇ ਆ। ਠੀਕ ਹੈ।
ਉਹ ਫਿਰ ਆਪਾਂ ਨੂੰ ਜਿਹੜੇ ਭਾਅ ਦੀ ਚੀਜ਼ ਆਉਂਦੀ ਆਪਾਂ ਉਸੇ ਨਾਲ ਹੀ ਅੱਗੇ ਸੇਲ ਕਰਨੀ ਹੁੰਦੀ ਹੈ ਨਾ।
ਤੇ ਆਹ ਤਾਰਾਂ ਵੀ ਬਾਈ ਸ਼ਿਪ ਚੋਂ ਆਉਂਦੀਆਂ?
ਹਾਂਜੀ, ਇਹ ਮੇਡ ਇਨ ਜਾਪਾਨ ਤੇ ਫਰਾਂਸ ਦੀ ਹੋਊਗੀ, ਕੋਰੀਆ ਦੀ ਵੀ।
ਠੀਕ ਹੈ। ਆ ਤੁਸੀਂ
ਇਹ ਸਲੀਵ ਆ ਗਈ ਤਾਰ ਉੱਪਰ ਚੜਾਉਣ ਵਾਲੀ, ਆਹ 1 mm ਤਾਰ ਆ ਗਈ ਜੀ।
ਯਾਰ ਬੜੀ ਹੈਵੀ ਆ ਹਨਾ।
ਹੈ ਤਾਰ ਸਾਰੀ ਕਾਪਰ ਹੀ ਹੁੰਦੀ ਹੈ, ਐਲੂਮੀਨੀਅਮ ਦੀ ਕੋਈ ਵੀ ਨਹੀਂ ਆਉਂਦੀ।
ਠੀਕ ਹੈ। ਆ ਆਪਣੀ ਜਿਹੜੇ ਮੋਟਰਾਂ ਵਗੈਰਾ ਵਾਲੀਆਂ ਕੇਬਲਾਂ ਵੀ ਮਿਲ ਜਾਂਦੀਆਂ?
ਹਾਂਜੀ ਹਾਂਜੀ, ਸਾਰਾ ਕੁਝ। ਹੁਣ ਤਾਂ ਇਹ ਤਾਰ ਸਾਡੀ 3-4 ਦਿਨਾਂ ਦੇ ਵਿੱਚ ਨਾ ਵਾਹਵਾ ਮਤਲਬ ਵੀ ਘੱਟ ਖਤਮ ਹੀ ਹੋ ਚੱਲੀ ਆ।
ਠੀਕ ਹੈ।
ਜੀ ਸਰ।
ਤੇ ਉੱਪਰ ਆਪਾਂ ਤੁਸੀਂ ਆ ਲਾਈਟਾਂ ਚੈੱਕ ਕਰ ਸਕਦੇ ਹੋ ਵੀਰ, ਵਰਕਿੰਗ ਆ ਇਹ?
ਬਿਲਕੁਲ, ਇਹ ਇੰਡੀਅਨ ਨੇ ਆਪਣੀਆਂ, ਇਹ ਸ਼ਿਪ ਵਾਲੀਆਂ ਨਹੀਂ ਆ।
ਠੀਕ ਹੈ, ਠੀਕ ਹੈ, ਦੱਸ ਕੇ ਦੇਣੀ ਆ ਚੀਜ਼, ਕੋਈ ਚੀਜ਼ ਆ ਵੀ ਐ ਨਹੀਂਗਾ ਵੀ
ਦੱਸ ਕੇ ਦੇ ਰਹੇ ਵੀ ਮੜਨ ਵਾਲੀ ਗੱਲ ਨਹੀਂ ਹੈਗੀ, ਕਹਿ ਲਓ ਵੀ ਕੋਈ ਆਇਆ ਵੀ ਮੜ ਦਿਓ ਵੀ ਇਹ ਤਾਂ ਸ਼ਿਪ ਵਾਲੀ ਆ ਕਹਿ ਕਹਿ ਕੇ, ਨਹੀਂ ਉਹ ਗੱਲ ਨਹੀਂ ਕਰਦੇ।
ਹੁਣ ਐ ਆ ਲੱਗੀਆਂ ਪਈਆਂ, ਆਪਾਂ ਇਹਨੂੰ ਨਾ ਜੱਜ ਨਹੀਂ ਕਰ ਸਕਦੇ ਵੀ ਸ਼ਿਪ ਦੀਆਂ ਕਿ ਇੱਧਰ ਦੀਆਂ, ਆਮ ਬੰਦਾ।
ਹਾਂਜੀ, ਪਰ ਆਪਾਂ ਦੱਸ ਕੇ ਦੇਣੀ ਹੁੰਦੀ ਆ ਜੀ।
ਠੀਕ ਆ ਬਾਈ, ਆਹ ਕੰਮ ਆ ਬਾਈ ਵਰਗਿਆਂ ਦਾ, ਸੱਚਾ ਸੁੱਚਾ ਕੰਮ ਆ ਬਾਈ। ਤੇ ਬਾਕੀ ਆਹ ਡਰੈਸਿੰਗ ਵਾਲਾ ਸ਼ੀਸ਼ਾ ਪਿਆ, 4500 ਰੇਟ ਆ ਬਾਈ ਇਹਦਾ।
ਹਾਂਜੀ, ਇਹ 4500 ਦਾ, ਕੰਸੀਲਡ ਲਾਈਟਾਂ ਲੱਗੀਆਂ ਹੋਈਆਂ ਇੱਥੇ, ਤੱਤੇ ਠੰਡੇ ਵਾਲੀ ਮਿਕਸਚਰ ਟੂਟੀ ਆ।
ਹਾਂ ਠੀਕ ਹੈ ਜੀ।
ਬਸ ਤੁਸੀਂ ਕੱਲਾ ਜਾ ਕੇ ਆਪਣੀ ਕੰਧ 'ਚ ਫਿੱਟ ਹੀ ਕਰਨਾ ਇਹ।
ਕਰੋ ਵਿੱਚ ਉਹ ਪਾਣੀ ਦੇ ਕਨੈਕਸ਼ਨ ਜੋੜਨੇ।
ਬਿਲਕੁਲ ਜੀ, ਪਾਣੀ ਦੀ ਤੇ ਬਿਜਲੀ ਦੀ ਸਪਲਾਈ ਦੇਣੀ ਕੱਲੀ ਇਹਨੂੰ।
ਠੀਕ ਹੈ ਜੀ, ਤੇ ਧੰਨਵਾਦ ਬਾਈ ਜੀ ਸਮਾਂ ਦੇਣ ਲਈ।
ਜੀ ਸਰ। ਹਾਂਜੀ ਹਾਂਜੀ।
ਠੀਕ ਹੈ ਜੀ।